ਦੇ ਮਹੀਨੇ ਮਾਤਾ ਨੈਣਾ ਦੇਵੀ ਦਾ ਚਾਲਾ ਸ਼ੁਰੂ ਹੋ ਗਿਆ। ਸਮਾਣਾ ਤੋਂ ਪੈਦਲ ਯਾਤਰਾ ਸ਼ੁਰੂ ਹੋਈ ਹੈ। ਤੁਸੀਂ ਦੇਖੋ ਭਗਤਾਂ ਵੱਲੋਂ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ ਜਾਇਆ ਜਾ ਰਿਹਾ ਹੈ। ਦੋ ਦੋ ਗੱਲ ਭੇਟ ਸੁਣਾ ਦੇ ਮਾਤਾ ਨੈਣਾ ਦੇਵੀ ਦੇ ਨਾਮ ਤੇ।
ਹੋ ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਆਵਾਂਗੇ ਆਵਾਂਗੇ ਹਰ ਸਾਲ ਮਈਆ ਜੀ ਤੇਰੇ ਆਵਾਂਗੇ। ਫੁੱਲ ਬਰਸੇ, ਫੁੱਲ ਬਰਸੇ ਦਰਬਾਰ ਮਈਆ ਜੀ ਤੇਰੇ ਫੁੱਲ ਬਰਸੇ, ਓ ਦਿਸਦਾ, ਓ ਦਿਸਦਾ ਦਰਬਾਰ ਮਈਆ ਜੀ ਤੇਰਾ, ਓ ਦਿਸਦਾ,
ਓ ਦਿਸਦਾ, ਓ ਦਿਸਦਾ ਦਰਬਾਰ ਮੈਂ ਜੀ ਤੇਰਾ, ਓ ਦਿਸਦਾ, ਓ ਦਿਸਦਾ ਦਰਬਾਰ ਮੈਂ ਜੀ ਤੇਰਾ, ਓ ਦਿਸਦਾ,
ਓ ਦਿਖਦਾ, ਓ ਦਿਖਦਾ ਦਰਬਾਰ ਮਈਆ ਜੀ ਤੇਰੇ ਦਿਖਦਾ, ਝੰਡਿਆਂ ਦਾ, ਝੰਡਿਆਂ ਦਾ ਰੰਗ ਲਾਲ ਮਈਆ ਜੀ ਤੇਰੇ ਝੰਡਿਆਂ ਦਾ, ਝੰਡਿਆਂ ਦਾ, ਝੰਡਿਆਂ ਦਾ ਰੰਗ ਲਾਲ ਮਈਆ ਜੀ ਤੇਰੇ ਝੰਡਿਆਂ ਦਾ, ਆਵਾਂਗੇ ਆਵਾਂਗੇ ਹਰ ਸਾਲ ਮਈਆ ਜੀ ਤੇਰੇ
ਆ ਕੇ ਭਗਤ ਕਿਸ ਤਰ੍ਹਾਂ ਨੱਚ ਰਹੇ ਹੈ, ਮਾਂ ਨੈਣਾ ਕੇ ਦਰਬਾਰ ਦੇ ਵਿੱਚ ਜਾਣਗੇ। ਪੈਦਲ ਯਾਤਰਾ ਤੁਸੀਂ ਸ਼ੁਰੂ ਹੋ ਗਈ ਹੈ। ਭਗਤਾਂ ਦੇ ਵਿੱਚ ਕਿੰਨਾ ਉਲਾਸ ਹੈ। ਭਗਤ ਕਿਸ ਤਰ੍ਹਾਂ ਝੰਡੇ ਲੈ ਕੇ ਮਾਤਾ ਦੇ ਦਰਬਾਰ ਪਰ ਚੱਲੇ ਹੈ। ਮਾਤਾ ਕੇ ਦਰਬਾਰ ਨੂੰ ਮਾਂ ਕੇ ਦਰਸ਼ਨ ਲਈ ਨੈਣਾ ਦੇਵੀ ਜਾਲਾ ਚਾਲਾ ਚੱਲ ਪਿਆ ਹੈ। ਮਾਤਾ ਕੇ ਦਰਬਾਰ ਦੇ ਵਿੱਚ ਸੰਗਤਾਂ ਵੱਲੋਂ ਇਹ ਦੇਖੋ ਸ਼ੁਰੂ ਹੋ ਗਈ ਹੈ। ਜੈ ਮਾਤਾ ਦੀ, ਭਗਤਾਂ ਵੱਲੋਂ ਸ਼ੁਰੂਆਤ ਹੋ ਗਈ ਹੈ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅੱਜ ਕਿੰਨੇ ਭਗਤ ਜਾ ਰਹੇ ਮਾਤਾ ਨੈਣਾ ਦੇ ਦਰਬਾਰ ਤੇ?
ਅੱਜ ਸਾਡੀ 37ਵੀਂ ਪੈਦਲ ਯਾਤਰਾ, ਜੋ ਕਿ ਮਾਤਾ ਨੈਣਾ ਦਾ ਧਰਮਸ਼ਾਲਾ ਤੋਂ ਚੱਲ ਕੇ ਸਮਾਣਾ ਤੋਂ ਮਾਂ ਨੈਣਾ ਦੇਵੀ ਦੇ ਦਰਬਾਰ ਤੇ ਜਾਏਗੀ। ਇਹ ਸਾਡੀ 37ਵੀਂ ਪੈਦਲ ਯਾਤਰਾ ਹੈ। ਇਹਦੇ ਵਿੱਚ ਸਾਡਾ 200 ਪਲੱਸ ਭਗਤਾਂ ਦਾ ਜੱਥਾ।
ਇਸ ਵਾਰ ਤਕਰੀਬਨ 200 225 ਦੇ ਕਰੀਬ ਭਗਤ ਪੈਦਲ ਯਾਤਰਾ ਤੇ ਜਾ ਰਿਹਾ ਹੈ। ਸਾਡੇ ਬੰਟੀ ਪ੍ਰਧਾਨ ਜੀ ਨੈਣਾ ਦੇਵੀ ਦਾ ਪੈਦਲ ਯਾਤਰਾ ਦਲ ਦੇ, ਇਹਨਾਂ ਦੀ ਅਗਵਾਈ ਹੇਠ ਯਾਤਰਾ ਬਹੁਤ ਹੀ ਵਧੀਆ ਢੰਗ ਨਾਲ ਹਰ ਸਾਲ ਜਾਂਦੀ ਹੈ। ਅਸੀਂ ਮਹਾਮਾਈ ਨੂੰ ਅਰਦਾਸ ਕਰਦੇ ਹਾਂ, ਸਭ ਦੀ ਮਨੋਕਾਮਨਾ ਪੂਰੀ ਕਰੇ।
ਹਾਂਜੀ ਵੀਰ ਜੀ।
ਮਾਤਾ ਨੈਣਾ ਦੇਵੀ ਜੀ ਦੀ ਪੈਦਲ ਯਾਤਰਾ 37ਵੀਂ ਅੱਜ ਅਸੀਂ ਇੱਥੋਂ ਜਾ ਰਹੇ ਹਾਂ ਤੇ ਸਾਰੇ
ਕਿੰਨੇ ਭਗਤ ਜਾ ਰਹੇ ਪੈਦਲ?
ਤਕਰੀਬ 150 ਦੇ ਕਰੀਬ ਇਹ ਭਗਤ ਨੇ ਤੇ ਇਸ ਤੋਂ ਬਾਅਦ ਵੀ ਮਤਲਬ ਜਿਹੜੇ ਸੇਵਾਦਾਰ ਨੇ ਉਹ ਵੀ ਸਾਡੇ ਨਾਲ ਜਾ ਰਹੇ ਨੇ।
ਇਹ ਦਿਨ ਅਸੀਂ ਸਾਰਾ ਸਾਲ ਉਡੀਕਦੇ ਹਾਂ। ਇਹ ਦਿਨ ਅਸੀਂ ਬੜੇ ਭਾਗਾਂ ਵਾਲਾ ਦਿਨ ਆ ਸਾਡਾ। ਅਸੀਂ ਹਰ ਸਾਲ ਇਹਦੀ ਉਡੀਕ ਕਰਦੇ ਹਾਂ ਵੀ ਇਹ ਦਿਨ ਕਦੋਂ ਆਵੇ, ਕਦੋਂ ਮਾਮਾ ਜੀ ਦੇ ਪੈਦਲ ਇੱਧਰ ਚੱਲੀਏ। ਜੈ ਮਾਤਾ ਦੀ।
ਇਹ ਸਾਡਾ ਪੁਰਾਣਾ ਭਗਤ ਹੈ, ਦੇਖੋ ਪੁਰਾਣੇ ਟਾਈਮ ਤੋਂ, ਟਾਈਮ ਤੋਂ ਮਹਾਵੀਰ ਦਲ ਦੇ ਵੀ ਸੇਵਾ ਕਰਦੇ ਸੀ।
ਜੈ ਮਾਤਾ ਦੀ, ਜੈ ਮਾਤਾ ਦੀ।
ਅੱਜ ਕਿਵੇਂ ਲੱਗ ਰਿਹਾ ਮਾਤਾ ਕੇ ਦਰਬਾਰ ਤੇ?
ਬਹੁਤ ਵਧੀਆ ਲੱਗ ਰਿਹਾ। ਮਹਾਮਾਈ ਦੇ ਪੈਦਲ ਯਾਤਰਾ ਵਾਸਤੇ ਬਹੁਤ ਅੱਛਾ, ਬਹੁਤ ਅੱਛਾ ਪ੍ਰੋਗਰਾਮ ਹੋ ਰਿਹਾ ਹੈ, ਬਹੁਤ ਜ਼ਿਆਦਾ।
ਇੱਥੇ ਹੋਰ ਵੀ ਦੇਖੋ ਸ਼ਰਧਾਲੂ ਜਿਹੜੇ ਮਾਤਾ ਨੈਣਾ ਦੇਵੀ ਦੇ ਚਾਲੇ ਲਈ ਜਾ ਰਹੇ ਹੈ। ਅਸੀਂ ਗੱਲਬਾਤ ਕਰਦੇ ਹਾਂ। ਹਾਂ ਵੀਰ ਜੀ, ਕੀ ਨਾਮ ਤੁਹਾਡਾ?
ਸੋਨੂ ਸ਼ਾਹ ਜੀ।
ਹਾਂ ਸੋਨੂ ਜੀ, ਕਿਸ ਤਰ੍ਹਾਂ ਚਾਲਾ ਚੱਲ ਰਿਹਾ ਮਾਤਾ ਰਾਣੀ?
ਰੰਗ ਮਾਤਾ ਰਾਣੀ ਦਾ ਪੂਰਾ।
ਕਿਵੇਂ ਚਾਓ ਹੈ?
ਫੁੱਲ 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 ਵਧੀਆ, ਫੁੱਲ ਐ ਸਭ ਵਧੀਆ ਜੀ।
ਤਿਆਰੀਆਂ ਕਿਵੇਂ ਦੀਆਂ? ਤਿਆਰੀਆਂ ਭਗਤਾਂ ਤੁਸੀਂ ਕੀ ਕਹੋਗੇ, ਮਾਤਾ ਰਾਣੀ ਦਰਬਾਰ ਚੱਲੇ ਹੋ?
ਫੁੱਲ ਫੁੱਲ ਤਿਆਰੀਆਂ, ਫੁੱਲ ਭਗਤਾਂ ਦੀ ਤਿਆਰੀਆਂ।
ਮਾਤਾ ਆਸ਼ੀਰਵਾਦ, ਮਾਤਾ ਰਾਣੀ ਕੇ ਮਾਤਾ ਦੇਵੀ ਕੇ ਦਰਬਾਰ ਦੇ ਵਿੱਚ ਭਗਤਾਂ ਵੱਲੋਂ ਜਾਣਾ ਹੈ ਔਰ ਭਗਤ ਜੈ ਕਰ ਰਹੇ, ਮਾਤਾ ਰਾਣੀ ਜੈ, ਮਾਤਾ ਦੀ ਜੈਕਾਰੇ ਲਾਏ ਜਾ ਰਹੇ ਹੈ ਭਗਤਾਂ ਦੇ ਸ਼ਰਧਾਲੂਆਂ ਵੱਲੋਂ। ਤੁਸੀਂ ਦੇਖੋ ਪ੍ਰਸਾਦ ਵੰਡੇ ਜਾ ਰਹੇ ਸੇਵਾਦਾਰਾਂ ਵਾਸਤੇ। ਹੋਰ ਵੀ ਭਗਤ ਹੈ।
ਹਾਂਜੀ, 37ਵੀਂ ਮਹਾਮਾਈ ਦੀ ਯਾਤਰਾ ਹੈ, ਬਹੁਤ ਵਧੀਆ ਢੰਗ ਦੇ ਨਾਲ ਹੋ ਰਹੀ ਹੈ ਜੀ।
ਤੁਸੀਂ ਕੀ ਕਹੋਗੇ?
ਸਾਰੇ ਭਗਤਾਂ 'ਚ ਪੂਰਾ ਉਤਸ਼ਾਹ ਹੈ, ਮਹਾਮਾਈ ਦੀ ਜੈ ਜੈਕਾਰ ਹੈ ਜੀ।
ਮਾਤਾ ਕੇ ਭਗਤਾਂ ਦੇ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਤਿਆਰੀਆਂ ਹੈ ਔਰ ਭਗਤ ਥਾਂ ਥਾਂ ਤੇ। ਇਹ ਤੁਸੀਂ ਦੇਖੋ ਇੱਧਰ ਲੰਗਰ ਸੇਵਾ ਭਗਤਾਂ ਵੱਲੋਂ, ਕੋਈ ਸੈਂਡਵਿਚ ਹੈ, ਕੋਈ ਕੁਲਫੀ ਲਾ ਰਿਹਾ, ਕੁਲਫੀ ਕੀ ਸੇਵਾ ਕਰ ਰਹੇ ਇਹਨੇ। ਹੋਰ ਤੇ ਗੱਲਬਾਤ ਕਰਦੇ ਹਾਂ ਯਹਾਂ ਦਾ ਹੋਰ
ਮਾਤਾ ਦੀ ਬਾਬਾ ਜੀ, ਜੈ ਮਾਤਾ ਦੀ।
ਇਹ ਦੇਖੋ ਸੇਵਾ ਕੀਤੀ ਜਾ ਰਹੀ ਹੈ ਭਗਤਾਂ ਵੱਲੋਂ, ਇਹ ਲੰਗਰ ਦੀ ਸੇਵਾ, ਸੇਵਾ ਸੰਗਤਾਂ ਦੀ ਜਿਹੜੇ ਜਾ ਰਹੇ ਯਾਤਰਾ ਦੇ ਵਿੱਚ ਉਹਨਾਂ ਕੀ ਇਹ ਪੈਦਲ ਯਾਤਰਾ ਵਾਲਿਆਂ ਦੇ ਲਈ ਇਹ ਦੇਖੋ ਸੈਂਡਵਿਚ ਦਾ ਪ੍ਰਸਾਦ, ਇਹ ਸੇਵਾ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਭਗਤਾਂ ਦੇ ਉਲਾਸ ਹੈ, ਲਗਾਤਾਰ ਭਗਤ 200 ਤੋਂ ਵੱਧ ਜ਼ਿਆਦਾ ਭਗਤ ਮਾਂ ਨੈਣਾ ਦੇਵੀ ਕੀ ਪੈਦਲ ਯਾਤਰਾ ਵਿੱਚ ਜਾ ਰਹੇ ਔਰ ਮਾਤਾ ਕੇ ਜੈਕਾਰੇ ਲਾ ਰਹੇ ਹੈ। ਕੈਮਰਾਮੈਨ ਪੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਨਿਊਜ਼ 18 ਪੰਜਾਬ, ਸਮਾਣਾ।
ਭੇੜ ਸ਼ੁਰੂ ਕਰੋ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਕਿਵੇਂ ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ, ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ।
ਜੈ ਮਾਤਾ ਦੀ, ਬੋਲ ਸਾਚੇ ਦਰਬਾਰ ਕੀ ਜੈ। ਕੈਮਰਾਮੈਨ ਪੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.